ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ ਤੇ ਆਓ ਤੁਹਾਨੂੰ ਲੈ ਕੇ ਚੱਲੀਏ ਭੈਣ ਹੁਣਾਂ ਦੇ exhibition ਦੇ ਉੱਤੇ।
ਦਸ ਵਜੇ ਆ ਗਈਆਂ, ਟਾਈਮ ਅਸੀਂ ਬਹੁਤ ਉਹ ਆ ਹੈ। ਪਤਾ ਉਹ ਦੇਖ ਲਿਆ ਤੁਹਾਡਾ।
ਕੀ ਨਹੀਂ ਬੋਲ ਸਕਦੇ ਵੈਸੇ ਸਾਰੇ ਇੱਥੇ ਬੀਬੀਆਂ ਬਈ ਆਪਦਾ ਧਿਆਨ ਚ ਲੱਗੀਆਂ ਹੋਈਆਂ, ਕਹਿੰਦੇ ਬੀਬੀਆਂ ਨੂੰ ਧਿਆਨ ਭੜਕਾਵੇ ਨਾ। ਮਾੜਾ ਜਿਹਾ ਇੱਧਰ ਵਿਖਾ ਉਧਰ ਆਪਣੇ।
ਮੈਂ ਵੀ ਲੈ ਲਏ ਸੱਤ ਸੂਟ।
ਹੈਂ?
ਸੱਤ ਸੂਟ ਮੈਂ ਵੀ ਲੈ ਲਏ।
ਕਿਹਦੇ ਵਾਸਤੇ?
ਵੈਸੇ ਹੀ ਸ਼ੌਂਕੀਆ ਤੌਰ ਤੇ ਘਰੇ ਰੱਖਣ ਨੂੰ।
ਨਹੀਂ, ਘਰ ਨਾਲ ਦੀ ਵਾਸਤੇ ਲੈ ਆਉਣੇ ਆ। ਤੇ ਉਹ ਸੱਚ ਵੱਡੀ ਮੰਮੀ ਦਾ ਫੋਨ, ਇੱਕ ਮਿੰਟ ਰੁਕੋ, ਮਾਤਾ ਜੀ ਦਾ ਆ ਗਿਆ ਫੋਨ।
ਨਾ, ਨਾਲ ਦੀ ਵਾਸਤੇ ਨਹੀਂ, ਇੱਕ ਮੈਂ ਮੰਮਾ ਵਾਸਤੇ ਲਿਆ, ਮੈਂ ਇੱਕ ਦਾਦੀ ਜੀ ਵਾਸਤੇ।
ਹੈਲੋ, ਹਾਂਜੀ, ਤੇ ਬਾ ਵਧੀਆ, ਤੇ ਤੁਸੀਂ ਆਏ ਨਹੀਂ ਹਾਲੇ ਤੱਕ? ਠਹਿਰ ਕੇ ਜਾਊਗਾ। ਚੱਲ ਕੋਈ ਨਹੀਂ, ਮਾੜਾ ਜਿਹਾ ਤੁਹਾਡਾ ਜ਼ਖਮ ਕਿਵੇਂ ਹੋਣਾ?
ਇਹ ਅੱਧੀ ਫਿਕਰ ਸਾਰੇ ਪਾਪਾ ਜੀ ਦੀ।
ਹਾਂ, ਮਾੜਾ ਟੂਬ ਟਾਪ ਲਾਈ ਨਾ, ਆਰਾਮ ਹੈਗਾ ਕਿ ਨਹੀਂ?
ਆਹ ਗੱਲ ਮੈਨੂੰ ਬਹੁਤ ਅੱਛੀ ਲੱਗਦੀ, ਬੜਾ ਪਿਆਰਾ ਮੋਟੇ ਦਾ ਪਾਪਾ ਜੀ ਦਾ।
ਹੈਂ?
ਕੋਈ ਸੱਤ ਸੂਟ ਨਹੀਂ ਲਏ ਮੈਂ, ਐਵੇਂ ਮਜ਼ਾਕ ਕਰਦਾ, ਫੇਰ ਕਿਤੇ ਮੁੱਦਾ ਚੱਕਿਆ ਜਾਵੇ ਮੇਰਾ ਸੂਟਾਂ ਵਾਲਾ, ਛੇਤੀ ਭੱਕ ਜਾਂਦਾ ਮੁੱਦਾ।
ਵਧੀਆ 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 ਚੱਲਦਾ ਤੂੰ ਦੱਸ, ਮੇਰੀ ਗੱਲ ਸੁਣ।
ਠੀਕ ਆ,
ਹਾਂ ਹਾਂ, ਸਹੀ ਹੈ।
ਦਾਦੇ ਤੂੰ ਵੀ ਉਹ ਲਿਆ ਮੈਂ।
ਨਹੀਂ, ਕੋਈ ਨਹੀਂ ਲਿਆ।
ਹਾਂ
ਪੈਸੇ ਹੈ ਨਹੀਂ ਤੇਰੇ ਕੋਲ।
ਹਾਂ, ਜੋ ਮਰਜ਼ੀ ਬਾਈ। ਹਾਂ ਹਾਂ, ਪੈਸੇ ਹੈ ਨਹੀਂ ਸੱਚ, ਪੈਸੇ ਮੁੱਕ ਗਏ। ਇੱਧਰ ਵਿਖਾਓ ਹਾਂ, ਪਾਪਾ ਜੀ ਦੀ ਵੇਟ ਕਰ ਰਹੇ ਸੀ ਮੋਟਾ ਜੀ।
ਆ ਜਾਓ ਫਿਰ ਜਦੋਂ ਟਾਈਮ ਲੱਗਾ।
ਬਹੁਤ ਪਿਆਰ ਹੈ ਯਾਰ ਪਾਪਾ ਜੀ ਨਾਲ।
ਅਸਲ 'ਚ ਮੈਂ ਤੈਨੂੰ ਉਹ ਗੱਲ ਨਹੀਂ, ਤੈਨੂੰ ਪਾਪਾ ਜੀ ਨੇ ਭਰਾਵਾ, ਪਾਪਾ ਜੀ ਨੇ ਫੋਨ ਨਹੀਂ, ਘਰੋਂ ਮਾਤਾ ਦਾ ਫੋਨ ਸੀਗਾ।
I am very proud of you ਹਨਾ ਯਾਰ। ਹਾਂ,
ਤੈਨੂੰ ਮੈਂ ਦੱਸਦਾ, ਮਾਤਾ ਨਾ ਭਰਾਵਾ ਹੁਣ ਨਾ ਲੂਰੀਆਂ ਉੱਠਣ ਡਈਆਂ।
ਦੱਸ ਵੀ ਦਈਦਾ ਹੁੰਦਾ।
ਅਸਲ 'ਚ ਨਾ ਉਹਦੇ ਨਾ ਪਰਸੋਂ ਦੀ ਚ ਪੇਟ ਤੇ ਪੈ ਗਈ ਚਾਹ ਮਾਤਾ ਦੇ।
ਤੇ ਟਮੀ ਤੇ ਕਿਆ ਬਹੁਤ ਮਾਤਾ ਦੇ ਸ਼ਾ ਧੰਨ ਆ ਮਾਤਾ ਝੱਲੀ ਆਉਂਦੀ ਜਿਹੜੀ ਵਿਚਾਰੀ।
ਹਾਂ, ਉਹ ਉਦਣ ਸੁਬਾਹ ਸੁਬਾਹ ਭਰਾਵਾ ਉਹ ਗਰਮ ਗਰਮ ਚਾਹ ਪੈ ਗਈ ਤੇ ਉਹ ਨਾ ਮਤਲਬ ਵੀ ਸਾੜ ਜਿਹਾ ਪੈ ਗਿਆ ਮਾਤਾ ਦੇ, ਤੇ ਹੁਣ ਉਹਨਾਂ ਨੂੰ ਰੱਖਿਆ ਆ ਰੈਸਟ ਤੇ, ਮਸਾਂ ਪਾਉਣੀ ਪੈਂਦੀ ਸਾਡੀ ਬੀਬੀ ਭਰਾਵਾ, ਕਿਤੇ ਕਿਤੇ ਸੀਕਦੀ ਬਹਿੰਦੀ ਆ।
ਥੋੜਾ ਨਹੀਂ, ਮਤਲਬ ਲਾ ਲਓ ਇੰਨਾ ਥਾਂ ਆ, ਮਤਲਬ ਬਹੁਤ ਜ਼ਿਆਦਾ ਆ, ਧੰਨ ਆ ਮਾਤਾ।
ਹਾਂ, ਤੇ ਹੁਣ ਉਹਨੂੰ ਮੈਂ ਪੁੱਛਦਾ, ਮੈਂ ਤੇਰਾ ਜ਼ਖਮ ਠੀਕ ਆ? ਤੂੰ ਜ਼ਖਮ ਦੀ ਢੂਈ ਮਾਰਤੀ ਤੇ ਮੈਨੂੰ ਇੱਥੇ ਦੱਸ ਵਧੀਆ ਚੱਲਣ ਡਿਆ।
ਹੁੰਦੀ ਆ ਫਿਕਰ, ਪਹਿਲਾ ਐਕਸਪੀਰੀਅੰਸ ਆ ਕਿੱਦਾਂ ਦਾ ਵਾ।
ਆਹੋ, ਮਗਰ ਵੇਖ ਉਹਦੇ ਹੁਣ ਪਤਾ ਨੀ ਲੂਰੀਆਂ ਉੱਠਣ ਡਈਆਂ। ਹੁਣ ਮੈਂ ਗੱਗੂ ਨੂੰ ਕਿਹਾ ਵੀ ਚੱਲ ਝੱਟ ਕੇ ਗੇੜਾ ਕਢਾ ਕੇ ਲੈ ਜੀ ਚੱਲ।
ਹਰੇਕ ਨੂੰ ਹੁਣ ਫਸਟ ਐਕਸਪੀਰੀਅੰਸ ਆ, ਸ਼ਾਮ ਤੱਕ ਉਹਨੂੰ ਵੇਟ ਰਹੂਗੀ ਲਾਸਟ ਤੇ ਕੀ ਉਹਦਾ ਕੀ ਸਿੱਟਾ ਨਿਕਲਦਾ।
ਹੂੰ, ਵੀ ਸਾਡੇ ਨਾਲ ਕੀ ਕੀ ਹੁੰਦਾ, ਸਾਡਾ ਫਸਟ ਐਕਸਪੀਰੀਅੰਸ ਹੈ, ਵਾਕਈ ਸੱਚੀ ਫਸਟ ਐਕਸਪੀਰੀਅੰਸ ਹੈ ਸਾਡਾ।
ਸਿੱਟ ਸਿੱਟੇ ਨੂੰ ਕੀ ਕਹਿੰਦੇ ਹੁੰਦੇ ਇੰਗਲਿਸ਼ 'ਚ? ਸਿੱਟੇ ਨੂੰ ਇੰਗਲਿਸ਼ 'ਚ ਮਤਲਬ ਕੀ ਇਹਦਾ
ਲਾਸਟ ਦੇ ਸਿੱਟਾ ਨਿਚੋੜ
ਨਿਚੋੜ ਨਹੀਂ, ਇੰਗਲਿਸ਼ 'ਚ ਆਪਾਂ
ਕੀ ਖੱਟਿਆ ਜੋ ਵਟਿਆ।
ਇੰਗਲਿਸ਼ 'ਚ ਪੰਜਾਬੀ ਆਈ ਜਾਂਦੀ, ਅੰਗਰੇਜ਼ੀ ਕਹਿਣ ਡਿਆ।
ਜਾ ਲੈ ਦੱਸ, ਪੰਜਾਬੀ ਬੰਦੇ ਪੰਜਾਬੀ ਆਉਣੀ ਕਿ ਨਹੀਂ?
ਬਹੁਤ ਸੋਹਣੀ ਤੁਹਾਡੀ ਰਹੀ exhibition, ਸਾਰਾ ਕੁਝ ਬਹੁਤ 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 ਸੋਹਣਾ ਹੈ। ਚਲੋ ਨੈਕਸਟ ਟਾਈਮ ਸ਼ਾਇਦ ਤੁਹਾਡੇ ਪਿੰਡ ਆ ਕੇ ਮਿਲੀਏ। ਨਰਵਸ ਹੋ ਗਏ, ਸ਼ਾਈ ਨੇ ਹਨਾ। ਉਹ ਲਾਈਫ ਕਈ ਤਰ੍ਹਾਂ ਬੰਦੇ ਨੂੰ ਥਕਾ ਦਿੰਦੀ ਹੈ। ਹਾਂਜੀ, ਨਹੀਂ ਤੁਸੀਂ ਜਾਣ ਤੋਂ ਪਹਿਲਾਂ ਜਿੱਦਾਂ ਹੁਣ ਅਮਨ ਭੈਣ।
ਆ ਮੈਂ ਆਪਦੇ ਹੱਥੀਂ ਬਣਾਏ ਬਈ ਸਾਰੇ ਝੋਲੇ ਜੋ ਵੀ ਆ। ਆ ਵੀ ਬੂਟੀਆਂ ਮੈਂ ਆਪਦੇ ਹੱਥੀਂ ਪਾਈਆਂ।
ਵਾਹ ਜੀ ਵਾਹ।
ਆ ਆ ਵੀ ਬੂਟੀ ਮਤਲਬ
ਇਹਨੇ 'ਚ ਵੀ ਮਾੜਾ ਮੋਟ ਕਿਤੇ ਨਾ ਕਿਤੇ ਧਾਗਾ ਤਾਂ ਪਾਇਆ ਹੀ ਹੋਣਾ ਕਿ।
ਇਹ 'ਤੇ ਮੇਰੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ ਝੋਲੇ ਤੇ, ਤੇ ਇਹਦਾ ਮੈਂ ਪ੍ਰਾਈਜ਼ ਵੀ ਸੱਤ ਲੱਖ ਰੱਖਿਆ।
ਉਹ ਲੈ
ਸੱਤ ਲੱਖ ਮੈਂ ਹੀ ਸਾਰਾ ਕੀਤਾ ਫਿਰ ਸੱਤ ਵਜੇ ਉੱਠ ਕੇ ਕੋਈ ਨਹੀਂ ਗਿਆ।
ਲੈ
ਕੋਈ ਨਹੀਂ, ਫਿਰ ਗਾਂਹ ਨੂੰ ਕਿਹੜਾ ਕੰਮ ਨਹੀਂ ਪੈਣਾ।
ਦਿਮਾਗ ਕਹਿੰਦੇ ਤੂੰ ਖਾਦਾ।
ਹਾਂ, ਮਿਹਨਤ ਨਹੀਂ, ਇੰਨਾ ਕੁ ਤਾਂ ਮੇਰਾ ਬਣਦਾ ਮਾਨ ਸਤਿਕਾਰ ਬਣਦਾ।
ਹੈ ਆਹ ਨਹੀਂ ਨਹੀਂ ਸਹੀ। ਅੱਛਾ
ਅੱਛਾ, ਤੁਹਾਡੇ ਸੂਟ ਸੀਗੇ, ਮਤਲਬ ਇੱਥੋਂ ਦਾ ਨਹੀਂ ਸੀਗਾ ਕੋਈ।
ਕੋਈ ਉਹਦੇ ਵਿੱਚ ਨਹੀਂ ਸੀ ਨਾ।
ਜੇ ਕਿਤੇ ਦੱਸਿਆ ਹੁੰਦਾ ਨਾ ਸਹੁੰ ਰੱਬ ਦੀ, ਮੈਂ ਕਦੋਂ ਨੀਂਦ ਖਰਾਬ ਕੀਤੀ, ਸਾਰੀ ਰਾਤ ਮੈਂ ਸੁੱਤਾ ਨਹੀਂ। ਸੱਤ ਵਜੇ ਮੈਂ ਨੂੰ ਆ ਗਿਆ ਮਤਲਬ, ਪਰ ਉਹਨਾਂ ਮਾਨ ਸਤਿਕਾਰ ਮਿਲ ਨਹੀਂ ਰਿਹਾ ਮੈਨੂੰ ਜਿੰਨੀ ਮੈਂ ਮਿਹਨਤ ਕੀਤੀ।
ਜਾ ਭਰਾਵਾ ਕੋਈ ਨਹੀਂ ਕੋਈ ਨਹੀਂ ਵੀਰ ਜੀ, ਤੁਹਾਡੇ ਵਾਸਤੇ ਪ੍ਰੋਵਾਈਡ ਕਰਵਾਉਣੇ ਆ।
ਆਹ ਵੇਖ ਲਓ ਜੀ, ਰਾਤ ਨੂੰ ਆਪਾਂ ਸੱਤ ਵਜੇ ਉੱਠ ਪੈਣਾ, ਆਪਾਂ ਦੋਵਾਂ ਨੇ ਜ਼ਿੰਮੇਵਾਰੀ ਸਾਂਭਣੀ ਆ ਸਾਢੇ ਨੌ ਦਸ ਵਜੇ।
ਤੇ ਵੇ ਕੰਮ ਲੱਗੇ ਹੋਏ ਸੀ ਆਪਾਂ ਟਾਈਮ ਨਾਲ ਉੱਠ ਕੇ। ਓਏ ਆਪਾਂ ਆਪਦੇ ਕੰਮ ਕਰਨੇ ਆ।
ਬਾਕੀ ਆਹ ਵੀ ਊੜਾ ਆੜਾ ਆਪਾਂ ਆਪਦੇ ਹੱਥੀਂ ਲਿਖਿਆ, ਤੁਸੀਂ ਵੰਨ ਸਵੰਨੇ ਰੰਗ ਵੀ ਲੈ ਸਕਦੇ ਹੋ। ਮੈਂ ਵੈਸੇ ਇੱਕ ਰੰਗ ਹੀ ਮਤਲਬ ਬਣਾਇਆ ਵਾ, ਬਾਕੀ ਉਹ 'ਚ ਮੈਂ ਜ਼ਿਆਦਾ ਰੰਗ ਪਾਏ। ਵੇਖੋ, ਆਹ ਵੇਖੋ, ਵਾਲ ਸਟੇਟ ਕੀਤੇ ਆ, ਪੂਰੀ ਪੱਗ ਪੇਚ ਵਾਲੀ ਬੰਨੀ ਆ।
ਠੀਕ ਹੈ।
ਸਾਲਾ ਇੱਕ ਉਹ ਸੌਰੀ, ਇੱਕ ਹੱਥ ਇਹਦੇ ਉੱਧਰ ਰਹਿ ਗਿਆ।
ਕਿਵੇਂ ਵੀਰ ਜੀ? ਫਿਰ ਵੈਸੇ ਮੈਂ ਇੱਕ ਲਾਇਆ ਹਿਸਾਬ ਨਾ, ਆਪਾਂ ਕਹਿ ਹੀ ਦਿੰਦੇ ਆ, ਪਰ ਵੈਸੇ ਹੈ ਕੰਮ ਟੈਨਸ਼ਨ ਵਾਲਾ ਹੀ ਹੈ। ਬੀਬੀਆਂ ਵਹਿੰਦੀਆਂ ਵਹਿੰਦੀਆਂ ਸੂਟ ਬਹੁਤ ਟੈਨਸ਼ਨ ਲੈਂਦੀਆਂ ਭਰਾਵਾ। ਟੈਨਸ਼ਨ ਤਾਂ ਹੋਈ ਜਾਂਦੀ ਹੈ। ਸਾਰਿਆਂ ਨਾਲੋਂ ਵੱਧ ਕਿਸੇ ਵੀ ਔਰਤ ਦਾ ਦਿਮਾਗ ਐਕਟਿਵ ਹੁੰਦਾ ਜਦੋਂ ਸ਼ਾਪਿੰਗ ਕਰਦੀ ਹੁੰਦੀ। ਬਹੁਤ ਸ਼ਾਰਪ ਨਿਗਾਹ ਹੁੰਦੀ, ਨਿੱਕੀ ਜਿਹੀ ਬਰੀਕੀ ਜਿਹੀ ਟੱਕ ਵੀ ਲੱਭ ਜਾਂਦੀ ਆ। ਆਹ ਖਰਾਬੀ ਆ ਇੱਥੇ ਮਾੜੀ ਭੈਣ ਜੀ, ਨੁਕਸ ਹੈਗਾ ਥੋੜਾ ਜਿਹਾ।
ਇਸੇ ਦੇ ਨਾਲ ਮੈਂ ਤੁਹਾਨੂੰ ਦੱਸ ਦਿੰਨਾ ਕਿ ਐਗਜੀਬਿਸ਼ਨ ਆਪਣਾ ਰਿਹਾ ਬਹੁਤ ਹੀ ਵਧੀਆ, ਬਹੁਤ ਹੀ ਮਾਣ ਸਤਿਕਾਰ ਕੀਤਾ ਬੀਬੀਆਂ ਭੈਣਾਂ ਭਰਾਵਾਂ ਨੇ, ਜਿੰਨੀਆਂ ਵੀ ਫੈਮਲੀਆਂ ਆਈਆਂ ਬਹੁਤ ਹੀ ਵਧੀਆ ਸਤਿਕਾਰ ਨਾਲ ਮਿਲੇ, ਇੱਜ਼ਤ ਕੀਤੀ। ਨਾਲੇ ਉਹਨਾਂ ਨੇ ਸਾਰੇ ਕੱਪੜੇ ਕੁੱਪੜੇ ਵੇਖੇ, ਚੈੱਕ ਕੀਤੇ ਅਤੇ ਆਪਣੇ ਵਧੀਆ ਰਿਸਪੌਂਸ ਰਿਹਾ। ਘੱਟੋ ਘੱਟ ਭੈਣ ਹੁਣਾਂ ਨੇ ਡੇਢ ਸੌ ਤੋਂ ਜ਼ਿਆਦਾ ਸੂਟ ਲਾਇਆ ਸੀ ਅਤੇ ਉਹ ਸਾਰਾ ਲੱਗ ਗਿਆ ਅਤੇ ਅਸੀਂ ਇੱਧਰ ਬੈਠੇ ਗੱਲਾਂ ਕਰਨ ਦੇ ਸੀ, ਕਿਉਂਕਿ ਬੀਬੀਆਂ ਦਾ ਕੰਮ ਸੀ, ਸਾਡਾ ਕੋਈ ਜ਼ਿਆਦਾ ਕੰਮ ਹੈ ਨਹੀਂ ਸੀ। ਬੀਬੀਆਂ ਲੱਗੀਆਂ ਹੋਈਆਂ ਸੀ, ਮੰਮੀ ਜੀ ਹੋਣੀ ਵੇਖ ਰਹੇ ਸੀ, ਮੰਮੀ ਜੀ ਦੇ ਨਾਲ ਭੈਣ ਜੀ ਬੈਠੇ ਹੋਏ ਸਨ ਅਤੇ ਉੱਧਰੋਂ ਭੈਣ ਸਾਡੀ ਵੱਡੀ ਉਹ ਹਿਸਾਬ ਕਿਤਾਬ ਆਪਦੇ ਦੇ ਵਿੱਚ ਬਿਜੀ ਸੀ ਅਤੇ ਬਿੱਲ ਕੱਟ ਕੱਟ ਲੋਕਾਂ ਨੂੰ ਦੇਈ ਜਾਂਦੀ ਸੀ। ਬੀਬੀਆਂ ਭੈਣਾਂ ਨੂੰ ਜੋ ਜੋ ਪਸੰਦ ਆਇਆ ਉਹਨਾਂ ਨੇ ਉਸ ਹਿਸਾਬ ਨਾਲ ਚੀਜ਼ਾਂ ਲੈ ਲਈਆਂ। ਅਤੇ ਬਾਕੀ ਮਿਲਦੇ ਹਾਂ ਤੁਹਾਨੂੰ ਇਸੇ ਤਰ੍ਹਾਂ ਨੈਕਸਟ ਵਲੌਗ 'ਚ। ਬਾਕੀ ਬਹੁਤ ਬਹੁਤ ਦਿਲੋਂ ਧੰਨਵਾਦ ਸਾਰਿਆਂ ਦਾ ਉੱਥੇ ਵਿਜਿਟ ਕਰ ਲਈ ਜਗਰਾਉਂ। Thank you.